ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ Aquarium Of Canada. ਇੱਥੇ ਪਾਣੀ ਦੇ ਵਿੱਚ ਰਹਿਣ ਵਾਲੇ ਜੀਵ ਜੰਤੂ ਅਤੇ ਉਹਨਾਂ ਦੇ ਰਹਿਣ ਦੇ ਲਈ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਹੋਏ ਨੇ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਇਹ ਜੀਵ ਜੰਤੂ ਅੱਡੋ ਅੱਡ ਪ੍ਰਜਾਤੀਆਂ ਦੇ, ਪਰ ਨਾਲ ਹੀ ਉਹਨਾਂ ਦੇ ਰਹਿਣ ਦੇ ਲਈ ਪੂਰਾ ਵਾਤਾਵਰਨ ਉਹਨਾਂ ਨੂੰ ਦਿੱਤਾ ਹੋਇਆ ਉਹਨਾਂ ਦੇ ਅਨੁਕੂਲ। ਜਿੱਦਾਂ ਦੇ ਮੌਸਮ, ਜਿੱਦਾਂ ਦੇ ਮਾਹੌਲ ਦੇ ਵਿੱਚ ਇਹ ਜੀਵ ਜੰਤੂ ਰਹਿੰਦੇ ਨੇ ਪਾਣੀ ਦੇ ਵਿੱਚ, ਉੱਦਾਂ ਦਾ ਹੀ ਇੱਥੇ ਉਹਨਾਂ ਲਈ ਪ੍ਰਬੰਧ ਕੀਤਾ ਹੋਇਆ। ਇਹ ਤੁਸੀਂ ਦੇਖ ਰਹੇ ਹੋ Toronto, Canada, Aquarium of Canada.
ਨਹੀਂ ਕਰੀ ਹੋਈ।
ਅੱਡੋ ਅੱਡ ਰੰਗ, ਅੱਡੋ ਅੱਡ ਕਿਸਮ। ਦੇਖੋ ਕਿੰਨੇ ਸੁੰਦਰ ਇਹ ਲੱਗ ਰਹੇ ਨੇ, ਹਰ ਸਾਈਜ਼ ਦੇ, ਨਿੱਕੇ, ਵੱਡੇ, ਦਰਮਿਆਨੇ। ਦੇਖ ਸਕਦੇ ਹੋ ਤੁਸੀਂ ਇਹਨਾਂ ਦੀਆਂ ਕਿਸਮਾਂ। ਇਹ ਹੈ ਜੀ ਪਾਣੀ ਦੇ ਵਿੱਚ ਰਹਿਣ ਵਾਲੇ ਜੀਵ ਜੰਤੂਆਂ ਦੇ ਲਈ ਟੋਰਾਂਟੋ ਕੈਨੇਡਾ ਦੇ ਵਿੱਚ Aquarium Of Canada ਵਿੱਚ ਕੀਤੇ ਹੋਏ ਪ੍ਰਬੰਧ। ਇਹ ਦੇਖ ਸਕਦੇ ਹੋ ਤੁਸੀਂ। ਦੇਖੋ ਬੱਚੇ ਵੀ ਮਨੋਰੰਜਨ ਕਰ ਰਹੇ ਨੇ ਪੂਰਾ, ਬੱਚਿਆਂ ਦੇ ਮਨੋਰੰਜਨ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ। ਇਹ ਜਾਨਵਰ ਦਾ ਪਿੰਜਰ ਸੀ। ਇਹ ਦੇਖੋ ਜੀ, ਦੇਖੋ ਇਹਨਾਂ ਦੀ ਸੁੰਦਰਤਾ। ਇਹ ਇੱਥੇ ਵਿੱਚ ਕੰਟੀਨ ਆ ਖਾਣ ਪੀਣ ਦੇ ਲਈ, ਰੈਸਟੋਰੈਂਟ ਵਗੈਰਾ।
ਇਹ ਦੇਖੋ ਜੀ, ਅੱਡ ਅੱਡ ਕਿਸਮ ਦੀਆਂ ਪ੍ਰਜਾਤੀਆਂ ਦੇਖੋ। ਬਹੁਤ ਹੀ ਪਿਆਰੇ ਔਰ ਪਿਆਰੇ ਪਿਆਰੇ ਰੰਗ ਇਹਨਾਂ ਦੇ। ਹਰ ਜਗ੍ਹਾ ਅੱਡੋ ਅੱਡ ਕਿਸਮ ਮਿਲੂਗੀ ਤੁਹਾਨੂੰ। ਜਿੱਦਾਂ ਜਿੱਦਾਂ ਅੱਗੇ ਵਧੋਗੇ, ਉੱਦਾਂ ਉੱਦਾਂ ਹੀ ਅੱਡ ਅੱਡ ਕਿਸਮ ਦੀਆਂ ਪ੍ਰਜਾਤੀਆਂ ਮਿਲਣਗੀਆਂ ਤੁਹਾਨੂੰ। ਇਹ ਕੁਝ ਸਿੱਕੇ ਵਿੱਚ ਸੁੱਟੇ ਹੋਏ ਨੇ, ਪਤਾ ਨਹੀਂ ਇਹ ਕਿਉਂ ਨੇ। ਇਹ ਦੇਖ ਸਕਦੇ ਹੋ, ਇੱਦਾਂ ਲੱਗਦਾ ਜਿਵੇਂ ਕੋਈ ਪੁਰਾਣੀ ਕਰੰਸੀ ਹੋਏ। ਦੇਖਣ ਨੂੰ ਤੇ ਸਿੱਕੇ ਲੱਗ ਰਹੇ, ਕਰੰਸੀ ਲੱਗ ਰਹੀ ਹੈ, ਪਰ ਹੋ ਸਕਦਾ ਕੁਝ ਹੋਰ ਵੀ ਹੋਏ।
ਛਿਪਕਲੀ ਦੀ ਕਿਸਮ ਪਰ ਇਹ ਛਿਪਕਲੀ ਖਾਂਦਾ ਆ।
ਦੇਖੋ, ਹਰ ਥਾਂ ਤੁਹਾਨੂੰ ਅੱਡੋ ਅੱਡ ਕਿਸਮ ਦੇ ਇਹ ਜਾਨਵਰ ਮਿਲਣਗੇ।
ਥੋੜਾ ਜਿਹਾ ਅੱਗੇ ਆਇਆ ਪਹਿਲਾਂ ਤੁਰਦਾ ਸੀਗਾ।
ਇਹ ਹੈ ਜੀ Aquarium Of Canada. ਦੇਖੋ,
ਚਮਕਦੀ ਹੈ ਇਹਨਾਂ ਦੀ।
ਇਹ ਜੀਵ ਜੰਤੂਆਂ ਦੀ ਕਿਸਮ ਵੀ ਦੇਖੋ, ਕਿੰਨੇ ਰੰਗ ਨੇ ਇਹਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਕਿੱਦਾਂ ਕਲੋਲਾਂ ਕਰ ਰਹੇ ਨੇ ਵਿੱਚ, ਪੂਰੀ ਮਸਤੀ ਵਿੱਚ ਨੇ ਇਹ ਜਾਨਵਰ। ਇਹ ਦੇਖੋ ਜੀ, ਇਹਦਾ ਥੱਲੇ ਵਾਲਾ ਹਿੱਸਾ, ਇਹ ਥੱਲੇ ਇਦਾਂ ਦੇ ਲੱਗਦੇ ਨੇ। ਇਹ ਦੇਖੋ, ਬਿਲਕੁਲ ਵਾਈਟ ਨੇ ਥੱਲਿਓਂ। ਦੇਖੋ, ਕਈ ਕਿਸਮ ਦੇ ਪਿਆਰੇ ਪਿਆਰੇ ਜਾਨਵਰ ਮਿਲਣਗੇ ਤੁਹਾਨੂੰ।
ਇਹ ਦੇਖੋ ਥੱਲੇ ਕਿੱਦਾਂ ਹਿੱਲ ਰਹੇ ਨੇ, ਚਿੱਟੇ ਰੰਗ ਦੇ ਜਾਨਵਰ ਦੇਖੋ। ਇਹ ਦੇਖੋ ਜਿਵੇਂ ਲਾਈਟਾਂ ਜਗਦੀਆਂ ਬੁਝਦੀਆਂ ਹੁੰਦੀਆਂ ਨੇ, ਇੱਦਾਂ ਸਾਹ ਲੈ ਰਹੇ ਨੇ। ਇਹ ਫੇਰ ਕੁਝ ਸਿੱਕੇ ਵਗੈਰਾ ਪਏ ਨੇ, ਹੋ ਸਕਦਾ ਇਹ ਕਰੰਸੀ ਹੋਏ। ਇਹ ਹੈ ਜੀ ਜਿੱਥੋਂ ਇਹਨਾਂ ਨੂੰ ਪਾਣੀ ਇਹਨਾਂ ਦੇ ਅਨੁਕੂਲ ਫਿਲਟਰ ਕਰਕੇ ਭੇਜਿਆ ਜਾਂਦਾ। ਜਿੱਦਾਂ ਦੀ ਇਹਨਾਂ ਨੂੰ ਖੁਰਾਕ ਚਾਹੀਦੀ, ਜਿੱਦਾਂ ਦਾ ਪਾਣੀ ਚਾਹੀਦਾ, ਇਹ ਪੰਪਾਂ ਰਾਹੀਂ ਭੇਜਿਆ ਜਾਂਦਾ ਹੈ। ਟੈਂਕ ਲੱਗੇ ਨੇ, ਪੰਪ ਲੱਗੇ ਨੇ ਉੱਥੇ, ਇੱਥੋਂ ਇਹ ਜਾਨਵਰਾਂ ਦੇ ਲਈ ਪਾਣੀ ਸਪਲਾਈ ਕੀਤਾ ਜਾਂਦਾ ਪੂਰਾ। ਇਹ ਹੈ ਜੀ ਇਹਨਾਂ ਦਾ ਵਾਟਰ ਟਰੀਟਮੈਂਟ ਪਲਾਂਟ। ਇਹ ਤੁਸੀਂ ਦੇਖ ਰਹੇ ਹੋ ਜੀ Aquarium Of Canada Toronto ਵਿਖੇ। ਇਹ Down Town Toronto ਦੇ ਵਿੱਚ CN tower ਦੇ ਬਿਲਕੁਲ ਨਜ਼ਦੀਕ ਆ ਇਹ। ਇਹ ਜੀ ਦੇਖੋ, ਇਹ ਪਾਣੀ ਜਾਂਦਾ ਜੀ ਜਾਨਵਰਾਂ ਦੇ ਲਈ। ਇਹ ਹੈ ਜੀ ਪਾਣੀ ਦਾ ਪ੍ਰਬੰਧ ਇਹਨਾਂ ਦਾ। ਦੇਖੋ ਜਾਨਵਰਾਂ ਦੀਆਂ ਕਿਸਮਾਂ ਦੇਖੋ ਕਿੱਦਾਂ ਉੱਡਦੇ ਨੇ, ਇੱਦਾਂ ਤਰਦੇ ਨੇ ਵਿੱਚ ਜਿਵੇਂ ਲਾਟੂ ਜਗਦੇ ਹੋਣ। ਇਹ ਦੇਖੋ ਲਾਈਟਾਂ ਹੀ ਲੱਗਦੀਆਂ ਰੰਗ ਬਰੰਗੀਆਂ। ਇਹ ਸਾਰੇ ਜਾਨਵਰ ਨੇ ਜੀ ਅੱਡੋ ਅੱਡ ਕਿਸਮਾਂ ਦੇ। ਦੇਖਣ ਯੋਗ ਜਗ੍ਹਾ ਜੀ ਇਹ, ਜੇ ਆਓ ਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਇੱਥੇ। ਬੱਚਿਆਂ ਦੇ ਮਨੋਰੰਜਨ ਲਈ ਬਹੁਤ ਵਧੀਆ ਇਹ Aquarium Of Canada ਜੋ ਕਿ Toronto ਦੇ ਵਿੱਚ ਆ। ਦੇਖੋ ਜਾਨਵਰ ਦੀ ਕਿਸਮ ਦੇਖੋ, ਇਹ ਦੇਖੋ ਜੀ ਅੱਡੋ ਅੱਡ ਕਿਸਮ ਦੇ ਜਾਨਵਰ, ਬਹੁਤ ਹੀ ਪਿਆਰੇ ਪਿਆਰੇ ਰੰਗ।
ਦੇਖੋ ਕਲੋਲਾਂ ਕਰਦੇ ਨੇ ਪਾਣੀ ਦੇ ਵਿੱਚ। ਜਿੱਦਾਂ ਦਾ ਵਾਤਾਵਰਨ ਇਹਨਾਂ ਨੂੰ ਚਾਹੀਦਾ, ਉੱਦਾਂ ਦਾ ਵਾਤਾਵਰਨ ਇਹਨਾਂ ਨੂੰ ਦਿੱਤਾ ਗਿਆ ਇੱਥੇ। ਇਹ ਦੇਖੋ ਜੀ, ਹਰ ਕਿਸਮ ਦੇ ਛੋਟੇ, ਵੱਡੇ, ਦਰਮਿਆਨੇ, ਹਰ ਕਿਸਮ ਦੇ ਜੀਵ ਜੰਤੂ ਮੌਜੂਦ ਨੇ, ਦੇਖ ਸਕਦੇ ਹੋ ਤੁਸੀਂ। ਦੇਖੋ ਕਿੰਨੇ ਪਿਆਰੇ ਲੱਗਦੇ ਨੇ, ਤਾਰੀਆਂ ਲਗਾ ਰਹੇ ਨੇ, ਪੂਰੀ ਮੌਜ ਮਸਤੀ ਕਰ ਰਹੇ ਨੇ ਜੀ ਇਹ। ਦੇਖੋ ਨਾਲ ਹੀ ਛੋਟੇ ਬੱਚੇ ਵੀ ਨੇ, ਵੱਡੇ ਵੀ ਨੇ। ਦੇਖੋ ਇਹਨਾਂ ਦੀਆਂ ਕਿਸਮਾਂ, ਇੱਕ ਤੋਂ ਇੱਕ ਵੱਧ ਕੇ ਪਿਆਰੀਆਂ ਪਿਆਰੀਆਂ ਕਿਸਮਾਂ, ਬਹੁਤ ਹੀ ਪਿਆਰੇ ਪਿਆਰੇ ਇਹਨਾਂ ਦੇ ਰੰਗ। ਇਹ ਦੇਖੋ ਕਿੱਦਾਂ ਦੇ ਰੰਗ ਨੇ, ਕਿੱਦਾਂ ਦੀ ਚਮਕ ਹੈ ਇਹਨਾਂ ਤੇ। ਇਹ ਹੈ ਜੀ Aquarium of Canada, Canada Ontario state ਦੇ ਸ਼ਹਿਰ Toronto ਦੇ ਵਿੱਚ ਡਾਊਨਟਾਊਨ ਏਰੀਆ ਵਿੱਚ ਹੈ ਇਹ। CN tower ਦੇ ਬਿਲਕੁਲ ਨਾਲ Aquarium Of Canada. ਇਹ ਹੈ ਜੀ ਪਾਣੀ 'ਚ ਰਹਿਣ ਵਾਲੀਆਂ ਅੱਡੋ ਅੱਡ ਪ੍ਰਜਾਤੀਆਂ, ਪੂਰਾ ਉਹਨਾਂ ਲਈ ਖੁਸ਼ਗਵਾਰ ਮਾਹੌਲ ਬਣਾਇਆ ਹੋਇਆ। ਜਿੱਦਾਂ ਦੇ ਮਾਹੌਲ ਦੇ ਵਿੱਚ ਜੀਵ ਜੰਤੂ ਰਹਿੰਦੇ ਨੇ, ਉੱਦਾਂ ਦੇ ਮਾਹੌਲ ਇਹਨਾਂ ਨੂੰ ਦਿੱਤਾ ਗਿਆ। ਦੇਖੋ ਜੀ, ਇਹ ਕਿੰਨੇ ਪਿਆਰੇ ਲੱਗ ਰਹੇ ਨੇ। ਦੇਖੋ ਇਹਨਾਂ ਦੇ ਰੰਗ, ਖੁੱਲ੍ਹਾ ਮਾਹੌਲ ਹੈ ਇਹਨਾਂ ਲਈ, ਕੋਈ ਇੱਕ ਦੂਜੇ ਨੂੰ ਤੰਗ ਨਹੀਂ ਕਰਦਾ। ਇਹ ਕੋਈ ਰੰਗ ਨਸਲ ਦਾ ਕੋਈ ਭੇਦ ਨਹੀਂ ਹੈ, ਛੋਟੇ ਵੱਡੇ ਦਾ ਕੋਈ ਭੇਦਭਾਵ ਨਹੀਂ। ਦੇਖੋ ਕਿੱਦਾਂ ਮਿਲ ਕੇ ਰਹਿ ਰਹੇ ਨੇ। ਕਈ ਪ੍ਰਜਾਤੀਆਂ ਦੇ ਇਕੱਠੇ ਇਕੱਠੇ ਤੁਰੇ ਫਿਰਦੇ ਨੇ, ਅੱਡੋ ਅੱਡ ਪ੍ਰਜਾਤੀਆਂ ਇੱਕ ਹੀ ਜਗ੍ਹਾ 'ਤੇ ਆਪਣਾ ਮਨੋਰੰਜਨ ਕਰ ਰਹੇ ਨੇ।
ਇਹ ਦੇਖ ਸਕਦੇ ਹੋ ਤੁਸੀਂ ਅੱਡੋ ਅੱਡ ਕਿਸਮ, ਵੱਧ ਤੋਂ ਵੱਧ ਪ੍ਰਜਾਤੀਆਂ ਦੇ ਜੀਵ ਜੰਤੂ ਇੱਥੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਦੇਖੋ, ਇਹ ਦੇਖ ਸਕਦੇ ਹੋ ਕਿੱਦਾਂ ਦੇ ਰੰਗ ਇਹਨਾਂ ਦੇ, ਸੋਹਣੇ ਪਿਆਰੇ। ਜਿੱਦਾਂ ਜਿੱਦਾਂ ਅੱਗੇ ਵਧੋ ਇੱਕ ਤੋਂ ਇੱਕ ਵੱਧ ਕੇ ਪ੍ਰਜਾਤੀ ਨਜ਼ਰ ਆ ਰਹੀ ਹੈ ਔਰ ਉਸ ਤੋਂ ਵੀ ਵੱਧ ਕੇ ਇਹਨਾਂ ਦੇ ਲਈ ਪ੍ਰਬੰਧ ਕੀਤੇ ਹੋਏ ਨੇ। ਇਹ ਦੇਖੋ ਜੀ, ਦੇਖੋ ਇਹਨਾਂ ਦੀਆਂ ਕਿਸਮਾਂ, ਦੇਖੋ ਕਿੰਨੇ ਪਿਆਰੇ ਪਿਆਰੇ ਰੰਗ ਨੇ। ਇਹ ਪਤਾ ਨਹੀਂ ਲੱਗਦਾ ਇਹ ਜਾਨਵਰ ਆ ਕਿ ਜਾਂ ਫਲਾਵਰ ਆ। ਦੇਖੋ ਪੂਰੀ ਮੌਜ ਮਸਤੀ ਕਰ ਰਹੇ ਨੇ ਇਹ ਪਾਣੀ ਦੇ ਜਾਨਵਰ। ਕੋਈ ਅੰਤ ਹੀ ਨਹੀਂ ਹੈ ਕਿੰਨੀਆਂ ਕਿਸਮਾਂ ਰੱਖੀਆਂ ਇਹਨਾਂ ਨੇ ਇੱਥੇ। ਰੂਹ ਖੁਸ਼ ਹੁੰਦਾ ਦੇਖ ਕੇ। ਪੂਰੀ ਮਸਤੀ ਦੇ ਵਿੱਚ ਰਹਿ ਰਹੇ ਨੇ ਇੱਥੇ।
For the first time, Canadian scientists working in the Arctic have evidence showing that narwhals use their tusks for feeding.
With this observation, the field crew was able to see the male narwhals approaching a school of Arctic cod and tracking the cod with the tusks, anterior left
ਇਹ ਹੈ ਜੀ Aquarium Of Canada, ਜੋ ਕਿ Toronto Canada ਦੇ ਵਿੱਚ ਆ, downtown area ਦੇ ਵਿੱਚ,
their mouth, and as the cod was positioned close to the tip of the tusk, the narwhal gave it a quick hard tap and likely stuck in its mouth and sucked the prey.
Ontario state downtown area Toronto, Aquarium of Canada.
What was interesting was using the drone because from my perspective, as a marine biologist, this use of drones is pretty unique because it gives us a bird's eye view that's close enough to the animals that it doesn't disturb them at all, but at the same time, it gives us a close enough image to give us these kinds of details of how.
ਬਹੁਤ ਹੀ ਕਿਸਮ ਦੇ ਪਾਣੀ 'ਚ ਰਹਿਣ ਵਾਲੇ ਜੀਵ ਜੰਤੂ ਦਿਖਾਏ ਗਏ ਨੇ ਔਰ ਬਹੁਤ ਹੀ ਵਧੀਆ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ। ਪਤਾ ਹੀ ਨਹੀਂ ਕਿੰਨੀਆਂ ਕੁ ਪ੍ਰਜਾਤੀਆਂ ਦੇ ਜਾਨਵਰ ਇੱਥੇ ਰੱਖੇ ਹੋਏ ਨੇ।
Have a more
ਤੁਸੀਂ ਦੇਖ ਸਕਦੇ ਹੋ ਤੁਸੀਂ, ਇਹ ਦੇਖੋ, ਕੋਈ ਅੰਤ ਹੀ ਨਹੀਂ ਕਿੰਨੀ ਕੁ ਕਿਸਮ ਦੇ ਰੱਖੇ ਨੇ ਇੱਥੇ। ਦੇਖ ਕੇ ਤੇ ਪਤਾ ਨਹੀਂ ਲੱਗਦਾ ਵੀ ਜਾਨਵਰ ਆ ਕਿ ਕੁਝ ਹੋਰ ਆ। ਜਿਹਦੇ ਹਿਲਦੇ ਆ ਫਿਰ ਪਤਾ ਲੱਗਦਾ ਵੀ ਜਾਨਵਰ ਆ। ਦੇਖਣ ਨੂੰ ਕਈ ਇਦਾਂ ਲੱਗਦੇ ਫਲਾਵਰ ਹੀ ਆ ਇਹ, ਜਦੋਂ ਹਿੱਲਦੇ ਆ ਤੇ ਫਿਰ ਪਤਾ ਲੱਗਦਾ ਵੀ ਇਹ ਜਾਨਵਰ। ਦੇਖੋ ਇਹਨਾਂ ਦੀਆਂ ਕਿਸਮਾਂ ਦੇਖੋ, ਜਿੰਨਾ ਅੱਗੇ ਵਧੋਗੇ ਨਵੀਂ ਤੋਂ ਨਵੀਂ ਕਿਸਮ ਮਿਲੂਗੀ। ਆਪਣੇ ਆਪਣੇ ਤਰੀਕੇ ਦੇ ਨਾਲ ਮੌਜ ਮਸਤੀ ਨਾਲ ਇੱਥੇ ਰਹਿ ਰਹੇ ਨੇ ਇਹ। Aquarium of Canada, Toronto, Ontario, ਜੋ ਕਿ ਡਾਊਨਟਾਊਨ ਏਰੀਆ ਦੇ ਵਿੱਚ CN tower ਦੇ ਬਿਲਕੁਲ ਨਾਲ ਆ। ਬਹੁਤ ਭਾਰੀ ਗਿਣਤੀ ਦੇ ਵਿੱਚ ਪਾਣੀ 'ਚ ਰਹਿਣ ਵਾਲੇ ਜੀਵ ਜੰਤੂ ਰੱਖੇ ਹੋਏ ਨੇ ਔਰ ਬਹੁਤ ਹੀ ਵਧੀਆ ਇਹਨਾਂ ਦੇ ਰਹਿਣ ਦਾ ਪ੍ਰਬੰਧ ਇੱਥੇ ਕੀਤਾ ਗਿਆ। ਜਿੱਦਾਂ ਦਾ ਵਾਤਾਵਰਨ ਇਹਨਾਂ ਨੂੰ ਚਾਹੀਦਾ, ਉੱਦਾਂ ਦਾ ਹੀ ਵਾਤਾਵਰਨ ਇਹਨਾਂ ਨੂੰ ਦਿੱਤਾ ਹੋਇਆ। ਦੇਖੋ ਇਹਨਾਂ ਦੀਆਂ ਕਲੋਲਾਂ।
They helped build a nation, fresh over 500 years.
Today, as
ਬਹੁਤ ਹੀ ਪਿਆਰੇ ਪਿਆਰੇ ਜਾਨਵਰ।
they found water so teeming with life that all they had to do was lower a basket into the ocean and haul it up, brimming with fish.
ਤੇ ਦੇਖੋ, ਜਿੱਥੇ ਦੇਖੋਗੇ ਤੁਹਾਨੂੰ ਨਵੀਂ ਕਿਸਮ ਮਿਲੂਗੀ। ਇਹ ਦੇਖੋ ਜੀ, ਇਹ ਹੈ ਜੀ Toronto ਕੈਨੇਡਾ ਦੇ ਵਿੱਚ Aquarium Of Canada, ਜੋ ਕਿ ਓਨਟਾਰੀਓ ਸਟੇਟ ਵਿੱਚ Down Town Area Toronto ਦੇ ਵਿੱਚ ਆ। ਇਹ ਤੁਹਾਨੂੰ ਦਿਖਾਇਆ ਜੀ Aquarium Of Canada, ਪਾਣੀ 'ਚ ਰਹਿਣ ਵਾਲੇ ਅੱਡੋ ਅੱਡ ਕਿਸਮ ਦੇ ਅੱਡੋ ਅੱਡ ਜਨਜਾਤੀਆਂ ਦੇ ਜੋ ਜੀਵ ਜੰਤੂ ਦਿਖਾਏ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।